ਨਗਰ ਕੌਂਸਲ Talwandi Sabo ਦੀਆਂ ਚੋਣਾਂ ਲਈ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਚਾਰ ਤੋਂ ਉਮੀਦਵਾਰ ਜਸਵਿੰਦਰ ਸਿੰਘ ਛਿੰਦਾ ਦੇ ਅੱਜ ਚੋਣ ਦਫ਼ਤਰ ਦਾ ਉਦਘਾਟਨ ਆਮ ਆਦਮੀ ਵੱਲੋਂ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸਮੂਹ ਆਗੂਆਂ ਅਤੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਸਵਿੰਦਰ ਸਿੰਘ ਛਿੰਦਾ ਦੇ ਦਫ਼ਤਰ ਦਾ ਉਦਘਾਟਨ ਕਰਨ ਸਮੇਂ ਆਮ ਆਦਮੀ ਵਰਕਰਾਂ ਵੱਲੋਂ ਇੱਕ ਦੂਜੇ ਦਾ ਮੂੰਹ ਮਿੱਠਾ ਵੀ ਕਰਵਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਜਸਵਿੰਦਰ ਸਿੰਘ ਛਿੰਦਾ ਦੀ ਜਿੱਤ ਦਾ ਦਾਅਵਾ ਵੀ ਕੀਤਾ।
ਲੰਮੇ ਸਮੇਂ ਤੋਂ ਲੋਕਾਂ ਨੂੰ ਜਿਹੜੀ ਐਮਸੀ ਚੋਣਾਂ ਦੀ ਖਿੱਚ ਸੀ ਵੀ ਇੱਕ ਚੋਣਾਂ ਹੋਣ, ਠੀਕ ਹੈ, ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਸਾਡੇ ਕੈਂਡੀਡੇਟ ਸਾਡੇ ਜਸਵਿੰਦਰ ਸਿੰਘ ਛਿੰਦਾ ਜੀ, ਜੋ ਕਿ ਸਾਡੇ ਚਾਰ ਨੰਬਰ ਵਾਰਡ ਤੋਂ ਕੈਂਡੀਡੇਟ ਨੇ। ਸੋ ਲੋਕਾਂ ਅੱਗੇ ਅਸੀਂ ਇਹੀ ਬੇਨਤੀ ਕਰਦੇ ਕਿ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਕਿਉਂਕਿ Talwandi Sabo ਦੇ ਲੋਕ ਪੜ੍ਹੇ ਲਿਖੇ ਨੇ, ਜਿਹਦੀ ਸਰਕਾਰ ਹੈ ਵੋਟ ਉਹਨਾਂ ਨੂੰ ਪਾਉਣਗੇ ਤੇ ਉਹਨਾਂ ਨੂੰ ਇਹ ਵੀ ਪਤਾ ਵੀ ਸਰਕਾਰ ਲੰਮਾ ਸਮਾਂ ਚੱਲੂਗੀ, ਲੌਂਗ ਟਾਈਮ ਚੱਲੂਗੀ। ਤੇ ਤਲਵੰਡੀ ਦੇ ਵਿੱਚ ਜਿਵੇਂ ਕਿ ਪਸ਼ੂਆਂ ਦੀ ਬਹੁਤ ਵੱਡੀ ਸਮੱਸਿਆ ਸੀ, ਉਹ ਆਮ ਆਦਮੀ ਪਾਰਟੀ ਨੇ ਖਤਮ ਕਰਤੀ। ਸੀਵਰੇਜ ਦੀ ਸੀ, ਪਿਛਲੀਆਂ ਸਰਕਾਰਾਂ ਨੇ ਮਾੜਾ ਮਟੀਰੀਅਲ ਲਾਇਆ ਸੀ, ਉਹਨਾਂ ਦੇ ਕੰਡੇ ਸਾਨੂੰ ਚੁਗਣੇ ਪਏ ਆ ਜਿਹੜੇ ਉਹਨਾਂ ਨੇ ਖਿਲਾਰੇ ਸੀ। ਉਹ ਜਿਹੜਾ ਸੀਵਰੇਜ ਵਾਲਾ ਉਹ ਵੀ ਸਹੀ ਹੋ ਗਿਆ। ਬਾਕੀ ਤਿੰਨ ਕਰੋੜ ਬਾਈ ਲੱਖ ਦੀ ਲਾਗਤ ਨਾਲ ਜਿਹੜੀ ਅਹ, ਖੰਡਾ ਚੌਂਕ ਤੋਂ ਲੈ ਕੇ ਗਿੱਲਾਂ ਵਾਲਾ ਖੂਹ ਸੜਕ ਬਣਨੀ ਹੈ, ਉਹਦਾ ਵੀ ਜਿਹੜਾ ਨੀਂਹ ਪੱਥਰ ਧਰਿਆ ਗਿਆ, ਉਹਦਾ ਕੰਮ ਵੀ ਸ਼ੁਰੂ ਹੋ ਜਾਊਗਾ ਬੜੀ ਛੇਤੀ। ਬਾਕੀ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦੀ ਕਿਰਪਾ ਸਾਰਿਆਂ ਤੇ, ਜਿਹੜੇ ਕੰਮ ਨੇ ਵਾਰੀ ਸਿਰ ਹੋ ਰਹੇ ਨੇ, ਕਿਉਂਕਿ ਸਮਾਂ ਜ਼ਰੂਰ ਲੱਗਦਾ। ਤੇ ਸਾਡੇ ਵਿੱਚ ਸਭ ਤੋਂ ਵੱਡੀ ਘਾਟ ਇਹ ਸੀ ਕਿ ਸਾਡੀ ਪੂਰਨ ਤੌਰ ਤੇ Talwandi Sabo ਦੇ ਵਿੱਚ ਜਿਹੜੀ ਐਮਸੀ ਚੋਣ ਨਹੀਂ ਹੋਈ ਸੀ, ਉਹ ਚੋਣ ਹੁਣ ਹੋ ਜੂਗੀ। ਸਾਡੇ ਆਪਦੇ ਪ੍ਰਧਾਨ ਬਣਨਗੇ ਤੇ ਜਿਹੜੇ ਆਪੋ ਆਪਣੇ ਵਾਰਡਾਂ ਦਾ ਧਿਆਨ ਦੇਣਗੇ ਤੇ ਸਾਰਿਆਂ ਦਾ ਕੰਮ ਕਰਾਉਣਗੇ ਬੱਚੇ। ਇੱਥੋਂ ਵਰਕਰਾਂ ਦੀ ਸ਼ਾਹ ਬਹੁਤ ਜ਼ਿਆਦਾ ਹੈ। ਅਸੀਂ ਅਹ, ਬਾਈ ਤੋਂ ਕਰਵਾਇਆ ਅਹ, ਉਦਘਾਟਨ ਇਹਨਾਂ ਨੇ, ਇਹ ਕਹਿੰਦੇ ਨਹੀਂ ਸਾਡੇ ਵਾਰੀਅਰ ਸਿੱਖ ਹੈ, ਉਹਨਾਂ ਤੋਂ ਕਰਵਾਇਆ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਜਾਤ ਪਾਤ ਤੋਂ ਜਾਤ ਪਾਤ ਤੋਂ ਧਰਮ ਤੋਂ ਉੱਪਰ ਉੱਠ ਕੇ ਸਭ ਦੀ ਸਾਂਝੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ। ਆਮ ਬੰਦੇ ਤੋਂ ਅਸੀਂ ਉਦਘਾਟਨ ਕਰਾਇਆ ਜਿਹੜਾ ਰਿਬਨ ਕੱਟਿਆ।
ਤੁਸੀਂ ਵੀ ਕਿਡਜ਼ੀ Talwandi Sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।